ਪੰਜਾਬ ਤੇ ਪੰਥ ਨਾਲ ਦਰਦ ਰੱਖਣ ਵਾਲੇ ਆਖਦੇ ਆਏ ਕਿ ਪੰਜਾਬ ਦੀ ਨੌਜਵਾਨੀ ਨੂੰ ਬਚੋ, ਬਚੋ, ਬਚੋ। ਕਿੰਨਾਂ ਤੋਂ? ਭ੍ਰਿਸ਼ਟ ਲੀਡਰਾਂ ਤੋਂ, ਭ੍ਰਿਸ਼ਟ ਪ੍ਰਸ਼ਾਸਨ ਅਫਸਰਾਂ ਤੋਂ, ਜਿਹੜੇ ਪੰਜਾਬ ਔਰ ਵਿਰੋਧੀ ਗਤੀਵਿਧੀਆਂ 'ਚ ਤਕੜੇ ਹੋ ਕੇ ਕੰਮ ਕਰਦੇ ਨੇ ਤੇ ਪੰਜਾਬ ਦੇ ਨੌਜਵਾਨਾਂ ਨੂੰ ਇਧਰੋਂ ਵੀ ਗੈਰ ਕਾਨੂੰਨੀ ਬਣਾਉਣਾ ਹੈ, ਉਧਰੋਂ ਵੀ ਗੈਰ ਕਾਨੂੰਨੀ ਬਣਾਉਣਾ ਹੈ। ਉਹਦੇ ਵਿੱਚ ਚਾਲੀ ਚਾਲੀ ਲੱਖ ਲੈਣ ਵਾਲੇ ਏਜੰਟ ਵੀ ਸਰਕਾਰਾਂ ਦੇ ਪਾਲੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਰਾਹੀਂ ਇੱਕ ਖਬਰ ਸੁਣਨ ਵਿੱਚ ਸਾਹਮਣੇ ਆਈ ਕਿ ਅਮਰੀਕਾ ਨੇ ਦੋ ਸੌ ਪੰਜ ਨੌਜਵਾਨ ਪੰਜਾਬ ਦੇ ਬਜ਼ੁਰਗ ਜਾਂ ਬੱਚੀਆਂ ਬੱਚੇ ਕਹਿ ਲਓ, ਜਿਨ੍ਹਾਂ ਨੂੰ ਡਿਪੋਰਟ ਕੀਤਾ ਤੇ ਕੱਲ ਸਵੇਰ ਨੂੰ ਅੰਮ੍ਰਿਤਸਰ ਸਾਹਿਬ ਏਅਰਪੋਰਟ ਸ੍ਰੀ ਗੁਰੂ ਰਾਮਦਾਸ ਜੀ ਤੇ ਉਤਾਰੇ ਜਾ ਰਹੇ ਆ, ਜਿਨ੍ਹਾਂ ਨੂੰ ਲੈ ਕੇ ਇਹ ਵੀ ਪਤਾ ਲੱਗਾ ਕਿ ਸਰਕਾਰ ਪੱਬਾਂ ਭਾਰ ਹੈ, ਕਿਹੜੇ ਕ੍ਰਿਮੀਨਲ ਨੇ, ਕਿਹੜੇ ਦੇਸ਼ ਧਰੋਹੀ ਨੇ, ਕਿਹੜੇ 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 ਢੰਗ ਨਾਲ ਗੈਰ ਕਾਨੂੰਨੀ ਸਰਹੱਦਾਂ ਪਾਰ ਕਰਕੇ ਅਮਰੀਕਾ ਪਹੁੰਚੇ ਨੇ। ਉਹਨਾਂ ਪੰਜਾਬ ਦੇ ਜਾਇਆਂ ਨੂੰ ਫੜ ਕੇ ਸਿੱਧੇ ਜੇਲ੍ਹਾਂ 'ਚ ਬੰਦ ਕਰ ਦਿੱਤਾ ਜਾਏ ਤੇ ਉਹਨਾਂ ਦੇ ਉੱਤੇ ਬਣਦੇ ਕੇਸ ਚਲਾਏ ਜਾਣ। ਅਸੀਂ ਪਿਛਲੇ ਦਸ ਸਾਲ ਤੋਂ, ਮੇਰੇ ਵਰਗੇ ਹੋਰ ਵੀ ਕਈ ਗੁਰੂ ਘਰ ਦੇ ਕੀਰਤਨੀਏ ਪ੍ਰਚਾਰਕ, ਪੰਜਾਬ ਤੇ ਪੰਥ ਨਾਲ ਦਰਦ ਰੱਖਣ ਵਾਲੇ ਆਖਦੇ ਆਏ ਕਿ ਪੰਜਾਬ ਦੀ ਨੌਜਵਾਨੀ ਨੂੰ ਬਚੋ, ਬਚੋ, ਬਚੋ। ਕਿੰਨਾਂ ਤੋਂ? ਭ੍ਰਿਸ਼ਟ ਲੀਡਰਾਂ ਤੋਂ, ਭ੍ਰਿਸ਼ਟ ਪ੍ਰਸ਼ਾਸਨ ਅਫਸਰਾਂ ਤੋਂ, ਜਿਹੜੇ ਪੰਜਾਬ ਔਰ ਵਿਰੋਧੀ ਗਤੀਵਿਧੀਆਂ 'ਚ ਤਕੜੇ ਹੋ ਕੇ ਕੰਮ ਕਰਦੇ ਨੇ ਤੇ ਪੰਜਾਬ ਦੇ ਨੌਜਵਾਨਾਂ ਨੂੰ ਇਧਰੋਂ ਵੀ ਗੈਰ ਕਾਨੂੰਨੀ ਬਣਾਉਣਾ ਹੈ, ਉਧਰੋਂ ਵੀ ਗੈਰ ਕਾਨੂੰਨੀ ਬਣਾਉਣਾ ਹੈ। ਉਹਦੇ ਵਿੱਚ ਚਾਲੀ ਚਾਲੀ ਲੱਖ ਲੈਣ ਵਾਲੇ ਏਜੰਟ ਵੀ ਸਰਕਾਰਾਂ ਦੇ ਪਾਲੇ ਹੋਏ ਆ। ਉਹ ਵੀ ਬੰਦੇ ਨੇ ਜਿਨ੍ਹਾਂ ਨੇ ਲੈਟਰ ਪੈਡ ਚਿੱਠੀਆਂ ਵੀ ਵੇਚ ਛੱਡੀਆਂ ਵੀ ਸਾਡੇ ਕੋਲ ਦੋ ਲੱਖ ਦੀ ਚਿੱਠੀ ਲਓ, ਤੁਹਾਨੂੰ ਅਮਰੀਕਾ ਪੱਕਾ ਕਰ ਦੇਗਾ। ਇਹ ਕਾਹੀ ਇਸ ਤਰ੍ਹਾਂ ਦਾ ਕਈ ਕੁਛ ਵੇਖਣ ਨੂੰ ਸੁਣਨ ਨੂੰ ਮਿਲਿਆ ਤੇ ਅਸੀਂ ਨੌਜਵਾਨਾਂ ਨੂੰ ਬੇਨਤੀ ਕਰਦੇ ਆਏ ਹਾਂ ਕਿ ਲਾਲਚ ਨਾ ਕਰੋ ਅਮਰੀਕਾ ਜਾਣ ਦਾ, ਕੈਨੇਡਾ ਜਾਣ ਦਾ, ਯੂਰਪ ਜਾਣ ਦਾ ਜਾਂ ਹੋਰ ਦੇਸ਼ਾਂ 'ਚ ਜਾਣ ਦਾ। ਲਾਲਚ ਛੱਡ ਕੇ ਤੁਸੀਂ ਇੱਥੇ ਦਿਹਾੜੀ ਲਾ ਲਓ, ਕਿਰਤ ਕਰ ਲਓ। ਜੇ ਦਿੱਲੀ ਦੇ ਕਾਕੇ ਚਾਲੀ ਲੱਖ ਲਾ ਕੇ ਪੰਜਾਬ 'ਚ ਮੁੱਖ ਮੰਤਰੀ ਬਣ ਸਕਦੇ ਨੇ, ਤੁਸੀਂ ਚਾਲੀ ਲੱਖ ਲਾ ਕੇ ਅਮਰੀਕਾ 'ਚ ਗੈਰ ਕਾਨੂੰਨੀ ਲੇਬਰ ਕਿਉਂ ਬਣਨ ਜਾ ਰਹੇ ਹੋ? ਨਹੀਂ ਹਟੋਗੇ ਤੇ ਇੱਕ ਦਿਨ ਐਸਾ ਹੋਊਗਾ, ਉਧਰੋਂ ਟਰੰਪ ਨੇ, ਅਮਰੀਕਾ ਨੇ ਚਾੜ੍ਹ ਦੇਣੇ ਨੇ, ਕੈਨੇਡਾ ਨੇ ਵੀ ਚਾੜ੍ਹ ਦੇਣੇ ਨੇ, ਇਹਨਾਂ ਉਤਰਨ ਨਹੀਂ ਦੇਣੇ।
ਇਹ ਗੈਰ ਕਾਨੂੰਨੀ ਨੇ, ਕੀ ਕਰੀਏ ਇਹਨਾਂ ਦਾ? ਸਮੁੰਦਰ 'ਚ ਸੁੱਟ ਦਿਓ। ਜੇ ਸਮੁੰਦਰ 'ਚ ਨਹੀਂ ਸੁੱਟੇ, ਬਚ ਗਏ, ਏਅਰਪੋਰਟ ਤੇ ਆ ਗਏ ਆ, ਅਮਰੀਕਾ ਜਾਣਗੇ, ਉੱਥੇ ਗੈਰ ਕਾਨੂੰਨੀ ਆ, ਵਾਪਸ ਆਉਣਗੇ ਤੇ ਆਪਣੇ ਘਰ 'ਚ ਹੀ ਗੈਰ ਕਾਨੂੰਨੀ ਨੇ। ਪੰਜਾਬ ਦੇ ਜਾਇਆਂ ਲਈ ਪੰਜਾਬ ਦੇ ਵਿਰੋਧੀਆਂ ਨੇ ਉਹ ਰਾਹ ਬਣਾ ਦਿੱਤੇ ਨੇ, ਪੈੜਾਂ ਕੱਢ ਦਿੱਤੀਆਂ ਨੇ। ਜਾਂ ਇਹ ਪ੍ਰਵਾਸੀ ਹੋਣਗੇ, ਜਾਂ ਇਹ ਗੈਂਗਸਟਰ ਹੋਣਗੇ, ਜਾਂ ਇਹ ਨਸ਼ੇੜੀ ਹੋਣਗੇ, ਜਾਂ ਇਹਨਾਂ ਨੂੰ ਅੱਤਵਾਦੀ ਤੇ ਵੱਖਵਾਦੀ ਕਹਿ ਕੇ ਇਹਨਾਂ ਦੇ ਯੂਏਪੀਏ ਦੇ ਕੇਸ ਪਾ ਕੇ ਅੰਦਰ ਧੱਕ ਦਿਓ। ਇਹ ਰਾਹ ਤਰਾਸ਼ ਦਿੱਤੇ ਨੇ ਪੰਜਾਬ ਦੀ ਨੌਜਵਾਨੀ ਲਈ। ਤੇ ਪੰਜਾਬ ਦੇ ਨੌਜਵਾਨੋ, ਪਹਿਲਾਂ ਵੀ ਕਹਿਣਾ, ਅੱਜ ਵੀ ਕਹਿ ਰਿਹਾ, ਰੱਬ ਦਾ ਵਾਸਤਾ ਜੀ, ਏਜੰਟਾਂ ਦੇ ਮਗਰ ਨਾ ਲੱਗੋ। ਆਈਲੈਟਸ ਕਰਨ ਦੀ ਬਜਾਏ ਆਈਏਐਸ ਦੇ ਕੋਰਸ ਕਰੋ। ਏਜੰਟਾਂ ਦੇ ਮਗਰ ਨਾ ਲੱਗੋ, ਝਾਂਸੇ 'ਚ ਨਾ ਆਓ। ਅਮਰੀਕਾ ਕਹਿ ਰਿਹਾ ਪੂਛਾਂ ਤੋਂ ਫੜ ਕੇ ਬਾਹਰ ਸੁੱਟਾਂਗਾ। ਦੇਖੋ, ਗੈਰ ਕਾਨੂੰਨੀ ਤਾਂ ਕੋਈ ਵੀ ਦੇਸ਼ ਬਰਦਾਸ਼ਤ ਨਹੀਂ ਕਰਦਾ। ਸਾਨੂੰ ਕੀ ਲੋੜ ਪੈ ਗਈ, ਅਸੀਂ ਪੰਜਾਬ ਦੇ ਵਾਰਸ ਹੋਣ ਵਾਲੇ ਆਪਣੀ ਮਾਤ ਭੂਮੀ ਨੂੰ ਛੱਡ ਕੇ ਤੇ ਵਿਦੇਸ਼ੀਆਂ ਦੇ ਜਾ ਕੇ ਚੱਕਰ 'ਚ, ਜਾਲਾਂ 'ਚ ਫਸ ਰਹੇ ਆ। ਏਜੰਟ ਸਾਨੂੰ ਫਸਾ ਰਹੇ ਆ। ਜਾਗਰੂਕ ਹੋਵੋ, ਬਚੋ। ਦੂਸਰੇ ਪਾਸੇ ਮੈਂ ਪੰਜਾਬ ਦੀ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ, ਇਸ ਵੀਡੀਓ ਰਾਹੀਂ ਵੱਧ ਤੋਂ ਵੱਧ ਜਿੰਨਾ ਸ਼ੇਅਰ ਹੁੰਦਾ ਕਰ ਦਿਓ ਤਾਂ ਕਿ ਗੱਲ ਸਾਡੀ ਭਗਵੰਤ ਮਾਨ ਤੱਕ ਚਲੀ ਜਾਏ, ਕਿਉਂਕਿ ਉਦਾਂ ਤਾਂ ਉਹਨਾਂ ਸਾਨੂੰ ਮਿਲਣ ਦਾ ਸਮਾਂ ਦੇਣਾ ਨਹੀਂ, ਉਹਨਾਂ ਕੋਲ ਹੈ ਨਹੀਂ, ਰੁਝੇਵੇਂ ਜ਼ਿਆਦੇ ਆ, ਭਾਵੇਂ ਕਿ ਅਸੀਂ ਲਿਆਉਣ ਵਾਲੇ ਆ, ਪਰ ਉਹਨਾਂ ਕੋਲ ਸਾਡੇ ਲਈ ਵੀ ਸਮਾਂ ਹੈ ਨਹੀਂ। ਖੈਰ, ਇਸ ਵੀਡੀਓ ਰਾਹੀਂ ਸੁਨੇਹਾ ਲਾ ਦਿਓ, ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਤਾਂ ਨਵੇਂ ਸਿਰਿਓਂ ਬਣੀ ਆ, ਤੁਸ ਤੁਹਾਡੇ ਕੋਲੇ ਤੇ ਭ੍ਰਿਸ਼ਟ ਲੀਡਰ ਵੀ ਹੈ ਨਹੀਂ ਤੇ ਭ੍ਰਿਸ਼ਟ ਅਫਸਰ ਵੀ ਹੈ ਨਹੀਂ। ਤੁਸੀਂ ਘੱਟੋ ਘੱਟ ਪੰਜਾਬ ਦੇ ਜਾਇਆਂ ਲਈ ਜ਼ਰੂਰ ਸੋਚਿਓ। ਇਹ ਸਾਰੇ ਲਾਲਚ ਵਸ ਜਾਲ 'ਚ ਫਸੇ ਆ। ਸਾਰੇ ਕ੍ਰਿਮੀਨਲ ਨਹੀਂ, ਸਾਰੇ ਦੇਸ਼ ਧਰੋਹੀ ਵੀ ਨਹੀਂ, ਸਾਰੇ ਅੱਤਵਾਦੀ ਤੇ ਵੱਖਵਾਦੀ ਵੀ ਨਹੀਂ। ਇਹ ਮਾਵਾਂ ਦੇ ਜਾਏ ਨੇ, ਧੀਆਂ ਨੇ, ਪੁੱਤਰ ਨੇ। ਕੁਝ ਨੌਜਵਾਨ ਹੋਣਗੇ, ਕੁਝ ਬਜ਼ੁਰਗ ਵੀ ਹੋਣਗੇ। ਇਹਨਾਂ ਸਾਰਿਆਂ ਨੂੰ ਉਧਰੋਂ ਚਾੜ੍ਹ ਕੇ ਇੱਧਰ ਘੱਲ ਦਿੱਤਾ ਹੈ। ਤੇ ਕਿਰਪਾ ਕਰਕੇ ਇਹ ਧਿਆਨ ਜ਼ਰੂਰ ਰੱਖਿਓ, ਬਰੀਕੀ ਨਾਲ, ਇਮਾਨਦਾਰੀ ਨਾਲ ਇਹਨਾਂ ਸਾਰਿਆਂ ਦੀ ਛਾਣਬੀਣ ਕਰਕੇ ਉਹਨਾਂ ਨੂੰ ਡੋਬਣ ਦੀ ਬਜਾਏ ਮਸੀਹੇ ਬਣ ਕੇ ਉਹਨਾਂ ਦਾ ਇੱਕ ਵਾਰੀ ਹੱਥ ਫੜ ਲਿਓ, ਤਾਂ ਕਿ ਉਹ ਮੁੜ ਆਪਣੀ ਜ਼ਿੰਦਗੀ ਨੂੰ ਆਪਣੇ ਪੈਰਾਂ ਸਿਰ ਖੜਾ ਕਰਕੇ ਉਹ ਜੀ ਸਕਣ। ਉਹਨਾਂ ਦੇ ਬਹੁਤ ਸਾਰੇ ਸਾਲ ਜ਼ਿੰਦਗੀ ਦੇ ਬਰਬਾਦ ਹੋਏ, ਸਜ਼ਾ ਤਾਂ ਭੁਗਤ ਚੁੱਕੇ ਆ।
ਜ਼ਮੀਨਾਂ ਵੇਚ ਕੇ ਗਏ ਹੋਣਗੇ, ਪੈਸੇ ਵੀ ਚਲੇ ਗਏ, ਜਵਾਨੀ ਵੀ ਗਈ, ਧੱਕੇ ਵੀ ਖਾਧੇ, ਜਲੀਲ ਵੀ ਹੋਏ, ਇੱਜ਼ਤ ਵੀ ਗਈ। ਹੁਣ ਉਹਨਾਂ ਦੇ ਪੱਲੇ ਰਹਿ ਕੀ ਗਿਆ? ਇਸ ਲਈ ਭਗਵੰਤ ਮਾਨ ਜੀ, ਤੁਹਾਨੂੰ ਤੇ ਤੁਹਾਡੇ ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਮੈਂ ਐਜ ਏ ਕੀਰਤਨੀਆ ਗੁਰੂ ਘਰ ਦਾ ਪ੍ਰਚਾਰਕ ਹੋਣ ਨਾਤੇ ਇੱਕ ਹੋਕਾ ਦੇ ਰਿਹਾ ਹਾਂ ਕਿ ਧਿਆਨ ਰੱਖਿਓ, ਬਰੀਕੀ ਦੇ ਨਾਲ ਸਾਰਿਆਂ ਦੀ ਛਾਣਬੀਣ ਕਰਕੇ ਜੇ ਬਾਹਰ ਵਾਲਿਆਂ ਨੇ ਲੱਦ ਕੇ ਘੱਲ ਦਿੱਤੇ ਨੇ ਪਸ਼ੂਆਂ ਦੀ ਤਰ੍ਹਾਂ, ਤੇ ਤੁਸੀਂ ਇਹਨਾਂ ਨੂੰ ਜ਼ਰੂਰ ਗਲ ਨਾਲ ਲਾਉਣ ਦੀ ਕੋਸ਼ਿਸ਼ ਕਰਿਓ, ਇਹਨਾਂ ਨੂੰ ਰੋਲਣ ਦੀ ਗੱਲ ਨਾ ਕਰਿਓ, ਇਹ ਪਹਿਲਾਂ ਰੁਲ ਚੁੱਕੇ ਨੇ। ਤੇ ਪੰਜਾਬ ਦੇ ਬਾਕੀ ਜਿਹੜੇ ਲੋਕ ਨੇ ਧੜਾ ਧੜ ਆਪਣੇ ਕੁੜੀਆਂ ਮੁੰਡਿਆਂ ਦੀ ਮੰਡੀ ਲਾਈ ਬੈਠੇ ਆ, ਏਜੰਟਾਂ ਦੇ ਰਾਹੀਂ ਰਿਸ਼ਤਾ ਕਰਾ ਦਿਓ, ਆਈਲੈਟਸ ਕਰਾ ਦਿਓ, ਪੀ ਆਰ ਕੁੜੀ ਲੱਭ ਦਿਓ, ਮੁੰਡਾ ਲੈ ਜਾਊਗੀ, ਮੁੰਡਾ ਲੱਭ ਦਿਓ, ਕੁੜੀ ਲੈ ਜਾਣਗੇ। ਰੱਬ ਦਾ ਵਾਸਤਾ ਜੀ, ਇਹਨਾਂ ਘਟਨਾਵਾਂ ਤੋਂ ਕੁਝ ਸਿੱਖ ਲਓ। ਜਿਹੜੇ ਲੋਕ ਘਟਨਾਵਾਂ ਤੋਂ ਸਿੱਖਦੇ ਹੋਣ, ਘਾਟਾਂ ਨੂੰ ਪੂਰਾ ਕਰ ਲੈਣ, ਪੁਖਤਾ ਪ੍ਰਬੰਧ ਕਰ ਲੈਣ, ਉਹ ਆਪਣੀ ਨਸਲ ਤੇ ਫਸਲ ਨੂੰ ਬਚਾਉਣ 'ਚ ਸਮਰੱਥ ਹੋ ਜਾਂਦੇ ਨੇ। ਤੇ ਜਿਹੜੇ ਲੋਕ ਘਟਨਾਵਾਂ ਤੋਂ ਸਿੱਖਣ ਦੀ ਬਜਾਏ ਭੁੱਲਣ ਦੀ ਆਦਤ ਪਾ ਲੈਣ, ਚੇਤੇ ਰੱਖਿਓ, ਪੁਖਤਾ ਪ੍ਰਬੰਧ ਨਾ ਕਰਨ, ਉਹ ਨਸਲ ਤੇ ਫਸਲ ਦੀ ਆਬਾਦੀ ਦੀ ਥਾਂ ਬਰਬਾਦੀ ਦਾ ਬੰਨ੍ਹਣੂ ਬਣ ਜਾਂਦੇ ਨੇ, ਉਹ ਖੱਡਾਂ ਪੁੱਟ ਜਾਂਦੇ ਨੇ ਜਿੱਥੋਂ ਨਿਕਲਣਾ ਔਖਾ ਹੋ ਜਾਂਦਾ ਹੈ। ਇਸ ਲਈ ਹਾ ਦਾ ਨਾਅਰਾ ਮਾਰਦਾ ਹੋਇਆ ਮੈਂ ਅਰਦਾਸ ਵੀ ਕਰਦਾ, ਸਤਿਗੁਰੂ ਪੰਜਾਬ ਦੇ ਜਾਇਆਂ ਨੂੰ ਸੁਮੱਤ ਬਖਸ਼ੀਂ, ਇਹ ਨਸ਼ਿਆਂ ਤੋਂ ਬਖਸ਼ ਬਚਣ, ਇਹ ਪ੍ਰਵਾਸ ਤੋਂ ਬਚਣ, ਇਹ ਗੈਂਗਵਾਰ ਤੋਂ ਬਚਣ, ਇਹ ਮਾੜੀਆਂ ਆਦਤਾਂ ਤੋਂ ਬਚਣ, ਆਪਣੇ ਦੇਸ਼ ਧਰਮ ਲਈ ਤਕੜੇ ਹੋ ਕੇ ਇਹ ਨਸ਼ਾ ਮੁਕਤ ਹੋ ਕੇ ਕੰਮ ਕਰਨ, ਨੌਜਵਾਨੀ ਖਾਸ ਕਰਕੇ। ਤੇ ਭ੍ਰਿਸ਼ਟ ਲੀਡਰਾਂ, ਭ੍ਰਿਸ਼ਟ ਉਹਨਾਂ ਏਜੰਟਾਂ ਤੋਂ ਬਚਿਓ ਜਿਨ੍ਹਾਂ ਨੇ ਤੁਹਾਡੇ ਤੋਂ ਪੈਸੇ ਵੀ ਲੈ ਲਏ, ਤੁਹਾਨੂੰ ਬਾਹਰ ਜਾਣ ਦਾ ਝਾਂਸਾ ਦੇ ਕੇ ਤੁਹਾਨੂੰ ਇਧਰੋਂ ਵੀ ਤੇ ਉਧਰੋਂ ਵੀ ਦੇਸ਼ ਧਰੋਹੀ ਤੇ ਅਪਰਾਧੀ ਕਿਸਮ ਦੇ ਬਣਾ ਕੇ ਸਾਹਮਣੇ ਖੜੇ ਕਰ ਦਿੱਤਾ ਹੈ। ਆਓ ਮੁੜ ਆਪਣੀ ਜ਼ਿੰਦਗੀ ਨੂੰ ਪੈਰਾਂ ਸਿਰ ਖੜੇ ਕਰਨ ਦੀ ਗੱਲ ਕਰੀਏ। ਪੰਜਾਬ ਸਰਕਾਰ ਧਿਆਨ ਰੱਖੇ, ਜਿੱਥੇ ਸਾਡੀ ਲੋੜ ਹੋਊਗੀ ਅਸੀਂ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।